ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਵੀ ਦਿਨ ਇੱਕ ਨਹੀਂ ਲੰਘ ਗਿਆ ਉਡੀਕਦਿਆਂ ਦਾ। ਰੈਕ ਮਾਰਨ ਆਉਂਗੇ ਗੁੱਜਰ ਕਹਿੰਦਾ ਤਾਂ, ਪਰ ਨਹੀਂ ਆਇਆ। ਹੁਣ ਉਹਦਾ ਫੋਨ ਵੀ ਸੁੱਚ ਆਫ ਆ ਰਿਹਾ, ਫੋਨ ਵੀ ਬੰਦ ਕਰਤਾ। ਮੈਂ ਕਿਹਾ ਜੇ ਪਰਾਲੀ ਦਾ ਮਸਲਾ ਹੱਲ ਹੋ ਜਾਂਦਾ ਤਾਂ ਗੰਨਾ ਬੀਜਦੇ ਹੁੰਦੇ, ਨਾਲੇ ਲਸਣ ਜਿਹੜਾ ਲਾਉਣਾ ਤਾਂ ਥੋੜਾ ਜਿਹਾ, ਪਰ ਨਹੀਂ ਹੱਲ ਹੋ ਰਿਹਾ। ਦੇਖਦੇ ਆ ਫਿਰ ਪਰਸੋਂ ਤੇ ਬਾਅਦ ਫਿਰ ਲੇਬਰ ਰੱਖੀ ਵੀ ਆਪਣੀ, ਉਹ ਉਹਨਾਂ ਗਲੇ ਚੱਕ ਕੇ ਘਰਾਂ ਗੇਰ ਲੂੰਗੇ ਬਾੜੇ ਚ, ਹੋਰ ਕਿਆ ਕਰਨਾ। ਕੋਈ ਟੁੱਕਣ ਦੇ ਕੰਮ ਆਜੂ ਜਾਂ ਹੋਰ ਕਾਸੀ ਦੇ ਸੁੱਕ ਵਿਛਾਉਣ ਦੇ ਕੰਮ ਆਜੂ ਸਿਆਲ ਚ, ਇਹੀ ਹੱਲ ਕਰਨਾ ਪੈਣਾ। ਬਾਕੀ ਜਿਹੜੇ ਬੰਦਿਆਂ ਨੇ ਲੱਗਣਾ ਤਾਂ ਕੱਲ, ਮਤਲਬ ਕੱਲ ਨੂੰ ਲੱਗਣਾ ਤਾਂ ਉਹਨਾਂ ਨੇ ਕਿਹਾ ਤਾਂ ਵੀ ਕੱਲ ਤੇ ਬਾਅਦ ਆਉਂਗੇ ਸਰਦਾਰ ਜੀ ਆਪਣੇ ਵਾਲੇ ਬੰਦੇ। ਉਹਨਾਂ ਦਾ ਰਾਤ ਦਾ ਇੱਕ ਐਕਸੀਡੈਂਟ ਹੋ ਗਿਆ ਉਹਦਾ। ਸੜਕ ਪਰ ਚੱਲਿਆ ਜਾਂਦਾ ਤਾਂ ਸ਼ਾਮ ਨੂੰ ਤੁਰਿਆ ਜਾਂਦਾ, ਪਿੱਛੇ ਤੇ ਆ ਕੇ ਮੋਟਰਸਾਈਕਲ ਦੇ ਵਿੱਚ ਮਾਰਿਆ ਸਿੱਧਾ। ਉਹ ਵਿਚਾਰਾ ਫੱਟੜ ਕਰਤਾ, ਪੀਜੀਆਈ ਬਚਾਇਆ ਵਾ। ਉਹ ਕਹਿੰਦੇ ਸਰਦਾਰ ਜੀ ਸਾਡੇ ਕੋਲ ਟਾਈਮ ਨਹੀਂ ਹੁਣ ਦੋ ਤਿੰਨ ਦਿਨ ਵੀ ਬੰਦੇ ਦਾ ਇਲਾਜ ਆ। ਮੈਂ ਚਲੋ ਕੋਈ ਨਹੀਂ, ਪਹਿਲਾਂ ਇਲਾਜ ਕਰਾਓ ਫਿਰ ਦੇਖਦੇ ਆ ਜਾਂ ਛੁੱਟੀ ਹੋ ਗਈ। ਬਾਕੀ ਹੁਣ ਕਹਿੰਦਾ ਤਾਂ ਹੈਗਾ ਤਾਂ ਠੀਕ ਆ ਪਹਿਲਾਂ ਨਾਲੋਂ। ਬਾਕੀ ਹੁਣ ਮਿਲੇ ਤੇ ਪਤਾ ਲੱਗੂ ਉਹਨੂੰ, ਸ਼ਾਮ ਨੂੰ ਕਹਿੰਦਾ ਆਉਂਗਾ। ਦੇਖਦੇ ਆ ਜੇ ਤਾਂ ਉਹ ਠੀਕ ਹੋ ਗਏ। ਬਾਕੀ ਬੰਦੇ ਤਾਂ ਚੱਲ ਹੈਗੇ ਉਹਨਾਂ ਨਾਲ ਤਿੰਨ ਚਾਰ ਹੋਰ, ਫਿਰ ਉਹ ਲੱਗੂਗੇ। ਫਿਰ ਆਪ ਪਰਾਲੀ ਕੱਢ ਕੇ ਟਰਾਲੇ 'ਤੇ ਲੱਦ ਕੇ ਬਾੜੇ 'ਚ ਗਿਰਾਂਗੇ, ਉਹਤੇ ਬਾਅਦ ਫੇਰ ਬੀਜਦੇ ਹੋਵਾਂਗੇ। ਕਿਉਂਕਿ ਬਾਕੀ ਉਹ ਤਾਂ ਹੁਣ ਆਏਗੀ ਨਹੀਂ ਦੇ ਰਹੇ, ਨਾ ਚੱਕ ਰਹੇ ਆ, ਕਿਉਂਕਿ ਪਰਾਲੀ ਦਾ ਕੋਟਾ ਪੂਰਾ ਹੋ ਗਿਆ ਉਹਨਾਂ ਦਾ ਸਭ ਦਾ। ਇਹਦੇ ਕਰਕੇ ਕੋਈ ਨਹੀਂ ਹੁਣ ਪਰਾਲੀ ਨੂੰ ਦੇਖ ਰਿਹਾ, ਸਭ ਦਾ ਕੋਟਾ ਪੂਰਾ ਹੋਇਆ ਪਿਆ। ਬਾਕੀ ਦੇਖਦੇ ਆ ਚਲੋ ਕਿਆ ਬਣਦਾ ਕਿਆ ਨਹੀਂ। ਆਹੀ ਹੱਲ ਆ, ਜੇ ਗੰਨਾ ਨਾ ਬੀਜਣਾ ਹੁੰਦਾ ਫਿਰ ਤਾਂ ਸਭ ਤੋਂ ਸੌਖਾ ਕੰਮ ਤਾਂ ਜਿੱਕਣਾ ਆਪਾਂ ਬਰਸੀਨ ਬੀਜਿਆ, ਚੁੱਪ ਕਰਕੇ ਐਸਾ ਮੈਸਾ ਬੜਾ ਕੇ ਆਪਣੀ ਬਰਸੀਨ ਬੀਜ ਕੇ ਮੰਗੂ ਜਵੀ ਬੀਜ ਦਿੰਦੇ, ਚਾਹੇ ਕਣਕ ਬੀਜ ਲੈਂਦੇ, ਕੁਝ ਵੀ ਬੀਜ ਲੈਂਦੇ, ਬਹੁਤ ਵਧੀਆ ਹੁੰਦੀ ਆ। ਹੁਣ ਬਰਸੀਨ ਐਨ ਵਧੀਆ ਖੜਾ ਲੈ, ਸੁਪਰ ਸੀਡਰ ਹੈਗਾ ਵੱਡੀ ਬੀਜ। ਚਲੋ ਦੇਖਦੇ ਆ, ਨਹੀਂ ਤਾਂ ਫਿਰ ਜਵੀ ਉਹ ਬੀਜਣੀ ਪੈਣੀ ਹੈ ਜੇ ਨਾ ਹੱਲ ਹੋਇਆ ਕੋਈ। ਦੇਖਦੇ ਆ ਦੋ ਚਾਰ ਦਿਨ ਕਿਆ ਬਣਦਾ ਪਹਿਲੀ ਤਰੀਕ ਤੱਕ। ਪਹਿਲੀ ਤਰੀਕ ਤੇ ਬਾਅਦ ਦੇਖਾਂਗੇ ਫਿਰ ਵੀ ਕਿਆ ਭਾਅ ਬੀਤਦੀ ਆ, ਫੇਰ ਦੇਖਾਂਗੇ। ਨਹੀਂ ਜਵੀ ਐਂ ਤਾਂ ਪਿਛਲੇ ਸਾਲ ਮੈਂ ਪੰਦਰਾਂ ਅਠਾਰਾਂ ਤਰੀਕ ਨੂੰ ਗੰਨਾ ਬੀਜਿਆ ਤਾਂ, ਪਰ ਐਂ ਆ ਵੀ ਜਿੰਨਾ ਗੰਨਾ ਰੇਤਾ ਬੀਜ ਹੋ ਜਵੇ ਉਨੀ ਜਰਮੀਨੇਸ਼ਨ ਹੋ ਜਾਂਦੀ ਆ, ਹੋਰ ਕੋਈ ਚੱਕਰ ਨਹੀਂ ਹੈਗਾ। ਜਰਮੀਨੇਸ਼ਨ ਵਧੀਆ ਹੋ ਜਾਂਦੀ ਆ, ਗਰਮੈਸ਼ ਆ, ਕਿਉਂਕਿ ਫਿਰ ਠੰਡ ਪੈਣ ਲੱਗ ਜਾਣੀ, ਫਿਰ ਜਰਮੀਨੇਸ਼ਨ ਫਰਕ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਐਂ ਤਾਂ ਹੁਣ ਭਲਾ ਬੀਜੇ ਹੋਈ ਜਾਣਾ, ਫਿਰ ਜਨਵਰੀ ਤੇ ਤਾਂ ਫੇਰ ਦੁਬਾਰਾ ਸ਼ੁਰੂ ਹੋ ਜਾਂਦਾ, ਜਨਵਰੀ ਫਰਵਰੀ ਮਾਰਚ ਚੱਕ ਚੱਲੀ ਜਾਂਦਾ ਉਧਰ, ਫਿਰ ਗਰਮੈਸ਼ ਹੋ ਜਾਂਦੀ ਉਹ ਦਿਨਾਂ 'ਚ। ਪਰ ਜਿਹੜੀ ਦਸੰਬਰ ਔਰ ਜਨਵਰੀ ਤੇ ਪਹਿਲਾਂ ਜੇ ਗੰਨਾ ਜੰਮਿਆ ਆਵੇ ਠੰਡ ਤੋਂ ਤਾਂ ਉਹ ਸਭ ਤੋਂ ਵਧੀਆ। ਚਲੋ ਦੇਖਦੇ ਆ ਜੀ, ਉਧਰ ਖੱਤੀ ਨੂੰ ਵੀ ਪਾਣੀ ਛੱਡਿਆ ਵਾ ਤਾਂ ਗੰਨੇ ਵਾਲੀ ਨੂੰ ਭਰਿਆ ਕਿ ਨਹੀਂ ਭਰਿਆ। ਇੱਧਰ ਵੀਰ ਦਾ ਤਾਂ ਭਰ ਗਿਆ।
ਪਰਾਲੀ ਹੈ ਤਾਂ ਥੋੜੀ ਹੋਈ, ਹੁਣ ਕਰੇਗਾ ਮਸਲਾ ਹੱਲ। ਕੋਈ ਵੀ ਨਹੀਂ ਚੱਕ ਰਿਹਾ, ਦੇਖ ਲਓ ਵੀ ਸਾਰੇ ਪਾਸੇ ਇੱਧਰ ਵੀ ਉੱਧਰ ਰੈਕ ਮਾਰਿਆ ਪਿਆ ਜੱਸਿਆਂ ਦੇ, ਦੱਲੀਆਂ ਦੇ, ਸਾਰੀ ਪਰਾਲੀ ਉੱਕਣਾ ਹੀ ਪਈ ਆ। ਬਾਕੀ ਸਰਕਾਰ ਕਹਿੰਦੀ ਵੀ ਊਂ ਪਰਾਲੀ ਚੱਕਾਂਗੇ ਵੀ ਸਬਸਿਡੀ ਵੀ ਮਸ਼ੀਨਾਂ ਦਿੱਤੀਆਂ ਵੀਆਂ, ਪਰ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਮਸ਼ੀਨਾਂ ਗਈਆਂ ਕਿੱਥੇ ਆ। ਜਾਂ ਕਿਸੇ ਨੇ ਪਰਾਲੀ ਚੱਕੇ ਨਹੀਂ ਰਿਹਾ ਕੋਈ, ਫੇਰ ਮਸ਼ੀਨਾਂ ਦਾ ਤਾਂ ਮਤਲਬ ਹੀ ਨਹੀਂ ਹੈਗਾ। ਕੋਈ ਨਹੀਂ ਪੁੱਛ ਰਿਹਾ ਪਰਾਲੀ ਨੂੰ, ਉੱਕਣਾ ਹੀ ਪਈ ਆ ਸਭ ਕੁਛ। ਇਹ ਤਾਂ ਆਹੀ ਆ ਵੀ ਆਪਣੇ ਸੰਦ ਭਾਂਡੇ ਵਧੀਆ ਹੋਣ, ਮਲਚਰ ਫੇਰੋ, ਪਲਾਓ ਮਾਰੋ, ਪਰਾਲੀ ਨਿਬੜ ਗਈ। ਇਹੀ ਇੱਕ ਹੱਲ ਹੈ ਇਹਦਾ, ਹੋਰ ਕੋਈ ਹੱਲ ਨਹੀਂ ਹੈਗਾ। ਹਾਂ, ਜੇ ਆਪਾਂ ਮੈਂ ਕਹਿੰਦਾ ਨਾ ਬੀਜਣਾ ਹੁੰਦਾ, ਮੈਂ ਤਾਂ ਉੱਪਰ ਵਾਲਾ ਕੰਮ ਕਰਨਾ ਤੇ ਜਿੱਕਣਾ ਉੱਪਰ ਐਸਐਮਐਸ ਲਾ ਕੇ ਵਢਾਈ ਆ, ਬਹੁਤ ਵਧੀਆ ਪਰਾਲੀ ਹੱਲ ਹੋ ਗਿਆ। ਹੁਣ ਇੱਥੇ ਦੇਖਦੇ ਆ ਕੱਲ ਤੇ ਬਾਅਦ ਕਿਆ ਬਣਦਾ, ਇੱਕ ਅੱਧੇ ਦਿਨ ਵਿੱਚ ਫੇਰ ਇਹਦਾ ਹੱਲ ਕਰਦੇ ਆ। ਹੈ ਤਾਂ ਹੈ ਨਹੀਂ ਵਿੱਚ, ਕਿਉਂਕਿ ਵੱਢ ਹੋ ਗਈ ਸੀ ਬਹੁਤ ਪਰਾਲੀ, ਜੜੇ ਬਹੁਤ ਵੱਢ ਲਏ ਗਏ ਤੇ ਉਹਦੇ ਕਰਕੇ ਪਰਾਲੀ ਕੋਈ ਜ਼ਿਆਦਾ ਨਹੀਂ ਹੈਗੀ। ਨਹੀਂ ਤਾਂ ਫਿਰ ਆਪੇ ਮਸਲਾ ਹੱਲ ਕਰਨਾ ਪੈਣਾ ਇਹੀ ਵੀ ਇਕੱਠੀ ਕਰੀ ਜਾਣੀ ਢੇਰੀਆਂ ਲਾ ਲਾ ਕੇ ਇਹਦੀ, ਬਾਅਦ ਵਿੱਚ ਟਰਾਲੇ ਵਿੱਚ ਲੱਦੀ ਜਾਉਂਗੇ, ਹਲਾਂ ਗਲਾਂ ਢੇਰੀਆਂ ਲਾਈ ਜਾਣੀਆਂ ਥੋੜੀ ਥੋੜੀ ਦੂਰ, ਬੰਦੇ ਲਾ ਲੈਣੇ, ਟਰਾਲੇ 'ਚ ਸਿੱਟੀ ਜਾਉਂਗੇ ਗੈਲ ਦੀ ਗੈਲ। ਕਿਉਂਕਿ ਇੱਧਰ ਗੰਨਾ ਵੀ ਪਾਣੀ ਮੰਗਦਾ, ਹੁਣ ਗੰਨੇ ਨੂੰ ਪਾਣੀ ਲਾਉਣਾ ਤਾਂ ਪਹਿਲਾਂ ਮੈਂ ਤਾਂ ਹੀ ਰੁਕਿਆ ਵਾ ਤਾਂ ਵੀ ਇੱਧਰ ਨਾ ਆ ਜਾਵੇ ਪਾਣੀ, ਪਰ ਹੁਣ ਇਹਨੂੰ ਪਾਣੀ ਲਾਈਏ, ਮੰਗ ਰਿਹਾ ਗੰਨਾ। ਸਾਰੀਆਂ ਫਸਲਾਂ ਪਾਣੀ ਮੰਗਦੀਆਂ, ਗੰਨਾ ਹੀ ਰਹਿ ਗਿਆ ਤਾਂ ਬਾਕੀ ਤਾਂ ਲਾਤਾ ਉਧਰ ਬੂਟੇ ਬਾਟਿਆਂ ਨੂੰ। ਚਲੋ ਦੇਖਦੇ ਆ ਪਰਾਲੀ ਦਾ ਕਿਆ ਮਸਲਾ ਹੱਲ ਹੁੰਦਾ ਕੱਲ ਦੇ ਬਾਅਦ। ਫਿਰ ਲੇਬਰ ਸਭ ਤੋਂ ਬੜੀ ਲੇਬਰ। ਚਲੋ ਦੇਖਦੇ ਆ ਜੀ ਫਿਰ ਜੇ ਲੇਬਰ ਆ ਗਈ ਕੱਲ ਪਰਸੋਂ ਨੂੰ, ਜਿਹੜੇ ਦੋ ਚਾਰ ਬੰਦੇ, ਪਰ ਆਏ ਆ ਵੀ ਇਹ ਚਾਰ ਬੰਦੇ ਵੀ ਮਿਲ ਜਾਣ ਤਾਂ ਇੱਕ ਦਿਹਾੜੀ ਵਿੱਚ ਸਾਰੀ ਪਰਾਲੀ ਬਾਹਰ ਨਿਕਲ ਜੂਗੀ ਆਰਾਮਦਾਰੀ ਗੱਲ ਚੱਕ ਕੇ। ਕੋਈ ਜ਼ਿਆਦਾ ਪਰਾਲੀ ਤਾਂ ਹੈ ਨਹੀਂ ਕਿਉਂਕਿ ਵੱਢ ਕਾਫੀ ਹੋ ਗਈ ਸੀ, ਬਾਕੀ ਮਾੜੀ ਮੋਟੀ ਵਾਹ ਵੀ ਹੋ ਜਾਂਦੀ ਆ ਵਿੱਚ। ਬਾਕੀ ਹੁਣ ਬੇਲਰ ਜ਼ਰੂਰ ਚਾਹੀਦਾ, ਇਹ ਮੇਰੇ ਹਿਸਾਬ ਗੱਲ ਵੀ ਸੁਸਾਇਟੀਆਂ ਵਿੱਚ ਹੀ ਚਾਹੀਦਾ ਸਿਸਟਮ ਇਹ ਕੋਈ ਵੀ ਸੁਸਾਇਟੀਆਂ ਨੂੰ ਇਹ ਪਾਵਰ ਚਾਹੀਦੀ ਵੀ ਤੁਹਾਡੇ ਕੋਲ ਬੇਲਰ ਹੋਣਗੇ ਭਾਈ ਅਵੇਲੇਬਲ, ਤੁਸੀਂ ਆਪਣੇ ਆਪਣੇ ਪਿੰਡ ਨੂੰ ਕਵਰ ਕਰੋ। ਉਹੀ ਮਸਲਾ ਵੀ ਹੁਣ ਜੇ ਸਾਡੇ ਏਰੀਏ 'ਚ ਮੇਰੇ ਹਿਸਾਬ ਗੱਲ ਵੀ ਸਬਸਿਡੀ ਪਰ ਕਿਸੇ ਨੇ ਬੇਲਰ ਨਹੀਂ ਦਿੱਤਾ, ਨਾ ਕਿਸੇ ਨੂੰ ਮਿਲਿਆ ਹੋਣਾ ਇੱਧਰ, ਜੇ ਲੱਤਾ ਸਾਡੀ ਇਨਫੋਰਮੇਸ਼ਨ 'ਚ ਤਾਂ ਕੋਈ ਨਹੀਂ ਹੈਗਾ। ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਮੈਂ ਇੱਧਰ ਦੇਖ ਰਿਹਾ ਵੀ ਸਾਡੇ ਏਰੀਏ 'ਚ ਪਰਾਲੀ ਓ ਪਰਾਲੀ ਪਈ ਆ ਹਲੇ, ਜ਼ਿਮੀਂਦਾਰ ਕਿਆ ਕਰੂ? ਜਿਹਨੇ ਕਣਕ ਬੀਜਣੀ ਆ, ਮੈਂ ਤਾਂ ਦੇਖਿਆ ਵੀ ਆਪਣਾ ਸੁਪਰ ਸੀਡਰ ਕਾ ਵਢਾਓ, ਚੁੱਪ ਕਰਕੇ ਆਪਣੀ ਕਣਕ ਬੀਜ ਦੋ। ਕਦੇ ਮਸਲਾ ਦਾ ਸੋਚੋ ਵੀ ਅਸੀਂ ਚੁਕਾਉਣੀ ਆ ਕਿਸੇ ਨੂੰ, ਕੋਈ ਪਰਾਲੀ ਨਹੀਂ ਚੱਕਦਾ, ਧੱਕੇ ਆ ਪਰਾਲੀ ਨੂੰ ਵੀ। ਉਹਦੇ ਨਾਲੋਂ ਸਭ ਤੋਂ ਵਧੀਆ ਐਸਐਮਐਸ ਗੈਲ ਵਢਾਓ ਆਪਣੀ, ਮੌਜ ਗੈਲ ਆਪਣੀ ਪਰਾਲੀ ਵਿੱਚੇ ਵਾਹੋ। ਮੈਂ ਤਾਂ ਇੱਕ ਗੰਨੇ ਕਰਕੇ ਫਸਿਆ ਵਾ, ਨਹੀਂ ਮੈਂ ਨਹੀਂ ਤਾਂ ਇੰਨਾ ਟਾਈਮ ਲਾਉਣਾ, ਮੈਂ ਤਾਂ ਐਸਐਮਐਸ ਕਾ ਵਢਾ ਕੇ ਆਪਣਾ ਵਾਹ ਕੇ ਰੌਣੀ ਕਰ ਦੇਣਾ, ਜਾਂ ਮਰਜ਼ੀ ਕਣਕ ਬੀਜ ਲਓ, ਆਰਾਮਦਾਰੀ ਗੱਲ, ਬਹੁਤ ਵਧੀਆ ਬੀਜ ਹੁੰਦੀ ਆ। ਚਲੋ ਦੇਖਦੇ ਆ ਜੀ ਫਿਰ ਹੁਣ।
ਲੈ ਵੀ ਸੁੱਚ ਲੱਗ ਰਹੀ ਆ ਹੈ ਰਾਏ ਬਾਈ।
ਹੂੰ, ਸਤਿ ਸ੍ਰੀ ਅਕਾਲ ਜੀ ਭਰਾ ਸਾਰਿਆਂ ਨੂੰ।
ਹਾਂ ਫੋਰਮੈਨ ਆ ਗਈ ਲੋਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਰਦੇ ਲੋਟ ਇਹਨੂੰ ਅੱਜ ਸੁੱਚ ਨੂੰ।
ਕਰ ਦੇਣਾ ਜੀ, ਕਰ ਦੇਣਾ।
ਆ ਲਾਈਟਾਂ ਸਰਵਾ ਲਿਆ ਹੈ, ਦੇਖ ਉਦੋਂ ਜਿਹੜੀਆਂ ਖਰਾਬ ਹੋ ਗਈਆਂ ਤੀਆਂ।
ਹੈ ਇਹ ਹੁਣ ਉੱਥੇ ਲਾਉਣੀ ਆ?
ਹਾਂ ਉਹੀ ਜਿਹੜੇ ਸਾਈਡ 'ਤੇ ਲਾਈਆਂ ਵੀ ਤੀਆਂ।
ਅੱਛਾ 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 ਅੱਛਾ, ਇਹਦੀਆਂ ਟਰਾਲੇ ਵਾਲੀਆਂ
ਹਾਂ ਟਰਾਲੇ ਵਾਲੀਆਂ ਇਹ ਬਲੀਆਂ ਨਹੀਂ ਉਦਣ
ਸਰਵਾਰੀ ਹੁਣ ਸਿਮਰ ਗਈਆਂ।
ਸਵਾਰਤੀਆਂ ਬਾਈ ਨੇ, ਫੋਰਮੈਨ ਨੇ। ਇਹ ਉਰੇ ਲਾਈਆਂ ਵੀ ਤੀਆਂ ਇੱਥੇ।
ਆਹੋ, ਸਾਈਡ ਪਰ ਦੀਆਂ ਹੈ।
ਹਾਂ
ਇਹਦੀ ਗਾਰੰਟੀ ਗਰੰਟੀ ਹੁੰਦੀ ਨੇ ਇਹਦੀ?
ਇਹ ਬਾਹਰ ਤੇ ਪਾਈਆਂ ਵੀ ਕਹਿੰਦਾ, ਇੱਧਰ ਤਾਂ ਗਾਰੰਟੀ ਵਾਰੰਟੀ ਤਾਂ ਹੁੰਦੀ ਆ।
ਅੱਛਾ ਅੱਛਾ ਅੱਛਾ, ਠੀਕ। ਹੂੰ,
ਇੱਧਰ ਇਹਦੇ ਬਾਰਾਂ ਵੋਲਟ ਬਰੇ ਕੁਝ ਸਿਸਟਮ ਹੁੰਦਾ।
ਅੱਜ ਇਹਨਾਂ ਬਹੁਤ ਸੋਚ ਚੜਾਈ ਫਿਰ ਇਹਦੇ ਵਾਲੀ।
ਸੁੱਚ ਤਾਂ ਲੱਗੀ ਵੀ ਤੀ, ਚੱਲਦੀ ਨਹੀਂ ਤੀ ਕਰੀ ਵੀ ਇਹਨਾਂ ਨੇ, ਅੱਜ ਚੱਲਦੀ ਕਰਤੀ।
ਹੂੰ, ਠੀਕ ਹੈ।
ਸੁੱਚ ਦਾ ਫਾਇਦਾ ਬਹੁਤ ਹੈ ਇਹਦਾ। ਜਿਕਣਾ ਹੁਣ ਲਾਈਟ ਤਾਂ ਦੇਖ ਲੈ, ਪੰਜ ਸੌ ਤਾਂ ਲਾਈਟ ਆ ਉਹਦੇ ਕਹਾਣੇ।
ਹੂੰ,
ਮੈਂ ਵੀ ਲਾਉਣੀ ਆ ਸੁੱਚ ਇਹ, ਤਾਂ ਹੀ ਕੰਮ ਲੋਟ ਆਉਣਾ, ਨਹੀਂ ਤਾਂ ਬੈਟਰੀ ਘੂਗੂ ਘੈਂ ਜਾ ਕਰ ਜਾਂਦੀ ਆ।
ਮੈਂ ਤੇ ਸੁੱਚੇ ਲਾਉਣੀ, ਹੋਰ ਵੀ ਸਮਾਨ ਲਾਉਣਾ ਅੱਜ?
ਦੇਖਦੇ ਆ ਜੀ ਹੁਣ।
ਆਹੋ, ਤਾਂ ਲੱਟਾਂ ਘੱਟ ਲੱਗੀਆਂ ਹੋਈਆਂ ਨੇ, ਚਾਹੀਦੇ ਥੋੜੇ ਜਿਹੇ ਹੋਰ।
ਹੋਰ ਲਾਉਣੀ ਆ।
ਕਹਿੰਦਾ ਤਾਂ ਕਹਿੰਦਾ ਲਾਉਣੀ ਆ।
ਆ ਦੋ ਲਵਾਤੇ ਫੋਰਮੈਨ ਅਲਟੀਨੇਟਰ।
ਕਿਆ ਜੀ?
ਨਹੀਂ, ਆਓ ਹੈ ਕੰਪਰੈਸ਼ਰ ਏਸੀ ਵਾਲਾ ਲੰਘ ਜਾ।
ਅੱਛਾ ਹਾਂ, ਇਹਦਾ ਉਹੀ ਤਾਂ ਮੈਂ ਦੇਖਾਂ ਵੀ ਇਹ ਕਿਆ।
ਹਾਂ,
ਠੀਕ ਹੈ ਠੀਕ ਆ, ਬੜਾ ਲਾਤਾ ਨਾ ਇਹਨੇ ਨੇ ਆ ਕੰਪਰੈਸ਼ਰ ਹੀ ਸੀ ਆ ਗਿਆ।
ਉਹ ਬੜਾ ਕਰਿਆ ਜੀ ਅਲਟੀਨੇਟਰ।
ਅਲਟੀਨੇਟਰ ਬੜਾ ਕਰਤਾ, ਇੱਕ ਸੌ ਵੀਹ ਦਾ ਕਰਿਆ ਮਤਲਬ ਤੀ
ਨਾ ਜੀ, ਨੱਬੇ ਦਾ ਜੀ।
ਨੱਬੇ ਦਾ।
ਹਾਂਜੀ,
ਹੁਣ ਨੇਰੀ ਠਾਲਦਾ ਕਹਿੰਦਾ, ਮੈਂ ਵੀ ਦੇਖਾਂ ਵੀ ਦੋ ਕਿਆ ਚੀਜ਼ ਹੈ।
ਆ ਕੰਪਰੈਸ਼ਰ ਕੰਪਰੈਸ਼ਰ
ਦੇਖ ਲੈ ਕਿ ਕਿ ਸਿਸਟਮ ਇਸੀ ਕਰਕੇ ਤਬਦੀਲੀ ਕਰਨੀ ਪੈਂਦੀ।
ਬਹੁਤ ਬਣਨਾ
ਪੁਲੀ ਵੀ ਬਦਲੀ ਹੋਣੀ ਤਾਂ ਹੀ ਦੋ ਵਾਲੀ ਪਾਈ ਆ ਫਿਰ।
ਦੋ
ਹੂੰ
ਵਿੱਚੇ ਕਰੀ ਹੋਈ ਸੈਟਿੰਗ, ਸਾਰਾ ਕੁਝ ਬਣਾਇਆ ਜਗਾੜ ਜਾ
ਹਾਂ ਬਣਾ ਕੇ ਇਹ ਤਾਂ ਸੋਚੇ ਜੀ ਨਹੀਂ ਹਲੇ ਫੋਰਮੈਨ ਦੀ ਲੋਟ ਆ ਰਹੀ, ਇਹਨੂੰ ਲੱਗਿਆ ਵਾ ਕੱਦਾ ਇਹ।
ਆ ਗਿਆ, ਆ ਗਈ ਸੱਟ।
ਅੱਜ ਉਹ ਬਾਹਰ ਗਿਆ ਵਾ, ਇੰਨੇ ਚ ਦੇਖ ਲੈ ਸਮਾਨ ਬਿਨਾਂ ਉਲਝੇ ਪਏ ਇਹ। ਉਹ ਨਹੀਂ ਨਾ ਸਾਰਾ ਸਮਾਨ ਕੱਦਾ ਲੱਭ ਕੇ ਦੇ ਦੇਣਾ ਤਾਂ ਕਿੱਥੇ ਪਿਆ ਕਿਹੜਾ।
ਉਹ ਉਹ ਬਾਰਾਂ ਵਜੇ ਤੱਕ ਗਿਆ।
ਛੱਡਾਂ
ਹਾਂ
ਦਾ ਕੱਢ ਦੇ। ਉਹ ਤਾਰ ਖੋਲ ਤੇ ਉੱਤੇ ਦੇ, ਉਹ ਤਾਰ ਖੋਲ ਕੇ ਉੱਤੇ ਦੇ ਉਹ।
ਚੱਲ
ਕਿਹੜੀ ਅੱਠ ਵਾਲੀ?
ਹਾਂ, ਜੜ ਤੋਂ
ਕਿਹੜੀ ਇੱਧਰਲੀ ਖੋਲਣੀ ਕੋ ਪਰਲੀ ਸਿਰੇ ਵਾਲੀ?
ਤੇ ਅੰਦਰ ਵਾਲੀ।
ਦੋ ਨੰਬਰ ਵਾਲੀ।
ਹਾਂ, ਅੰਦਰ ਤੇ ਖੋਲ ਦੇ।
ਹੈ ਸੋਚਦਾ ਨਹੀਂ ਯਾਰ ਇਹਦਾ ਬਾਈ, ਮੈਂ ਦੇਖਿਆ
ਔਰ ਉੱਥੇ ਜਾਂ ਘੱਟਦਾ ਨਹੀਂ, ਕਨੈਕਸ਼ਨ ਸਾਰਾ ਖਤਮ ਆ, ਬੈਟਰੀ ਗੱਲੀ ਰਹਿ ਜਾਂਦੀ ਹੈ।
ਨਹੀਂ ਕੋਈ ਨਾ ਕੋਈ ਤਾਰ ਕਿਤੇ ਨਾ ਕਿਤੇ ਖਾਈ ਹੋ ਜਾਂਦੀ ਕਿਤੇ ਨਾ ਕਿਤੇ।
ਨਹੀਂ, ਕੋਈ ਨਾ ਕੋਈ ਕਿਤੇ ਨਾ ਕਿਤੇ ਨਾ ਖਾਈ ਜਾਣੀ ਸੱਚੀ।
ਜਿਹੜੀ ਡਾਇਰੈਕਟ ਆਪਾਂ ਜਿਹੜੀ ਡਾਇਰੈਕਟ ਵੀ ਕਰ ਦਿੰਦੇ ਨਾ, ਉਹ ਪੰਗੇ ਖੜੇ ਕਰਦੀਆਂ।
ਪੰਗੇ ਖੜੇ, ਗੱਲ ਤਾਂ ਹੋਈ ਹੈ।
ਇਹ ਸੁੱਚ ਦੀ ਚਾਹੀਦੀ ਹਰੇਕ ਸੁੱਚ ਟਰਾਂਸ ਆ ਤੇਰਾ ਕਿਆ ਹੋ ਗਿਆ ਜਿਹੜਾ ਪਲੱਗ ਜਾ ਕੇ ਇਹਨੂੰ ਕਹਿੰਦੇ
ਹੂੰ,
ਕਰ ਉਹਨੇ ਖੋਲ ਦੇ ਮੜਿਆ ਪਹਿਲਾਂ।
ਬ੍ਰੇਕ।
ਛੋਟੇ ਛੋਟੇ ਜਿਹੇ ਲੱਗੇ ਵੀ ਨਹੀਂ ਹੁੰਦੇ ਫਿਊਜ਼, ਇਹ ਵੀ ਜ਼ਰੂਰੀ ਆ।
ਅੱਛਾ,
ਉਦੋਂ ਇਹਨੂੰ ਮਿਲਣ ਲੱਗ ਗਿਆ, ਸ਼ੁਰੂ ਤੋਂ ਹੋ ਕੇ ਐਂਡ ਤੱਕ ਚਾਲੀ ਫੁੱਟ ਆਇਆ ਇਹ
ਕਿਆ ਚੀਜ਼?
ਟਰੈਕਟਰ ਟਰਾਲਾ
ਅੱਛਾ, ਟਰੈਕਟਰ ਟਰਾਲਾ।
ਸਾਰਾ ਕੁਛ।
ਉਹ ਫਿਰ ਲੰਬਾਈ ਤਾਂ ਹੁਣ ਵਧਣੀ ਹੋਣੀ।
ਬਾਈ ਫੁੱਟ ਦਾ ਤਾਂ ਟਰੈਕਟਰ ਹੋ ਗਿਆ, ਟਰਾਲਾ ਹੀ ਹੋ ਗਿਆ। ਪਿੱਛੇ ਨੂੰ ਖੋਲ ਕੇ ਦੋ ਫੁੱਟ,
ਦੋ ਫੁੱਟ ਪਿੱਛੇ ਨੂੰ ਖੁੱਲ ਕੇ ਫਿਰ ਹੁੱਕ ਆ ਗਈ ਪੰਜ ਫੁੱਟ ਦੀ।
ਤੇ ਹੁੱਕ ਆ ਗਈ ਚਾਰ ਪੰਜ ਫੁੱਟ ਦੀ, ਟਰੈਕਟਰ ਹੋ ਗਿਆ ਚਾਲੀ ਇਕਤਾਲੀ ਫੁੱਟ।
ਲੰਬਾਈ ਹੁਣ ਉਹ ਦੇ ਲੈ, ਕੰਧ ਕਿੱਥੇ ਫਿਰਦੀ ਆ, ਹੋਰੇ ਫਿਰਦਾ ਟਰਾਲਾ।
ਹਾਂ, ਅਜੇ ਡਾਲਾ ਨਹੀਂ ਖੁੱਲਿਆ ਵਾ।
ਹਾਂ, ਹਲੇ ਡਾਲਾ ਨਹੀਂ ਖੁੱਲਿਆ ਹੋਇਆ, ਹੋਰ ਕਹਾਂ ਆਉਣਾ।
ਹੂੰ, ਹੋਰ ਗਾਹਾਂ।
ਹਲੇ ਮੈਂ ਕਹਿੰਦਾ ਹੁੱਕ ਦੇ ਵੀ ਜਿਹੜੇ ਲਾਇਬ ਹੋਣੀ ਆ।
ਆਹੋ, ਸਿੱਧਾ ਵੀ ਨਹੀਂ ਖੜਾਇਆ ਵਾ।
ਪਤਾ ਉਹਦਾ ਹੁੱਕ ਦੇ ਵਿੱਚ ਹੀ ਆ ਸਮਝਦਾ।
ਹੂੰ, ਸਿੱਧਾ ਉਹ ਫਰਕ ਪੈਂਦਾ ਆ। ਹੀ ਨੇ ਕਿਹਾ ਰੌਣੀ ਕਰੇ, ਹੁਣ ਸਾਰੇ ਨੂੰ ਹੀ ਕਰ ਦਿੰਦਾ।
ਉਹ ਸਾਰੇ ਨੂੰ ਕਾਹਨੂੰ ਆ ਕਹਿੰਦਾ ਇੰਨਾ ਕੁ ਬੱਤ ਆ ਜਾਣਾ, ਪਾਣੀ ਕੱਢਤਾ ਇਹਨੇ ਬਰਸੀਨ ਦਾ।
ਲੈ ਸਾਰੇ ਨੂੰ ਨਹੀਂ, ਸਾਰੇ ਨੂੰ ਪਾਣੀ ਲਾ ਦਿੰਦਾ।
ਵਧੀਆ ਰਿਹਾ, ਨਹੀਂ ਪਾਣੀ ਨੂੰ ਹੁਣ ਤਾਂ ਖੜਾ ਰਹਿਣਾ ਦਾ।
ਕੋ- ਪਾਣੀ ਤਾਂ ਕੱਢਿਆ ਵਾ ਲੋਟ ਆ,
ਆਹ ਤਾਂ ਵਧੀਆ ਹੋਊਗਾ ਜਦ ਤੱਕ ਬੱਤ ਆ ਜਾਣਾ, ਸਾਰਾ ਵੀ ਆ ਜਾਣਾ ਠੀਕ। ਜਾਣੀ ਗਿੱਲ ਆਪਣੇ ਨਹੀਂ ਜਾਂਦੀ ਹੈਗੀ।
ਆਪਣੇ ਨਹੀਂ ਜਾਂਦੀ।
ਹੁਣ ਉਹ ਸਾਡੇ ਖੇਤ ਉੱਕਣੇ ਤਾਂ ਪਏ ਆ, ਬਾਹੇ ਵੀ ਨਹੀਂ ਹੈਗੇ ਜਦੇ ਛੇੜਨ ਟਾਈਮ, ਗਿੱਲ ਬਥੇਰੀ ਆ।
ਆ ਬਿੰਦਰਾਂ ਨੇ ਦੱਬੀ ਬਈ, ਨਾਲ ਕੱਕ ਜੰਮਿਆ ਆ।
ਹਾਂ, ਇਹਨਾਂ ਨਾਲ ਦੱਬੀ ਵੀ ਗੱਲ ਇਹ ਵਧੀਆ, ਇਹ ਵੀ ਵਧੀਆ ਕੱਖਾਂ ਦਾ ਜੰਮਿਆ ਹੁੰਦਾ ਜਿਹੜਾ ਹੈਗਾ, ਜਿਹੜਾ ਗੁੱਲੀ ਡੰਡਾ ਜੰਮਣਾ ਹੋਵੇ ਜੰਮ ਜਾਂਦਾ।
ਹਾਂ, ਕੱਕ ਦਾ ਜੰਮਿਆ ਹੁੰਦਾ। ਹੂੰ,
ਪਰ ਹੁਣ ਤਾਂ ਸਪਰੇਹਾਂ ਹੀ ਇਹੋ ਜਿਹੀਆਂ ਆ ਗਈਆਂ।
ਅਬ ਕੀਰਾ ਮੋਮੋ ਜੀ ਕੁਝ ਵੀ ਨਹੀਂ ਛੱਡਦੀ।
ਹਾਂ, ਕਰਨੀ ਉਹੀ ਆ ਵੀ ਇੱਕ ਵਾਰ ਇਹ ਕਹਦਾ ਕਰ ਦੇਣੀ ਜਿਹੜੀ ਮੈਂ ਹੀ ਕਰਨੀ ਆ। ਬਾਕੀ ਜਿਹੜਾ ਡਾਏ ਦੀ ਕੈਲਰ ਸੀ ਉਹ ਹੋ ਗਈ ਪੂਰੀ।
ਆ ਗਿਆ।
ਆ ਗਿਆ ਦੁਕਾਨਾਂ ਵੱਲੋਂ ਕੱਲ ਮੈਨੂੰ ਕਹਿੰਦਾ ਇੱਕੇ ਥੈਲਾ ਦੇਣਾ ਹਲੇ, ਕਹਿੰਦਾ ਪਰਸੋਂ ਨੂੰ ਆ ਜਾਣਾ, ਦੋ ਫੇਰ ਚੱਕ ਲਈ ਆਪਣੇ।
ਹੂੰ
ਮੈਂ ਕਿਹਾ ਚੱਲ ਕੋਈ ਨਾ। ਅੱਜ ਆ ਹੁਣ ਫੇਰ ਗਰਾ ਲਾਇਆ ਵਾ। ਅੱਜ ਮੈਂ ਆਈ ਗੱਡੀ, ਕਹਿੰਦਾ ਲੈ ਜਾ ਚੱਕ ਕੇ ਆਪਣੇ ਦੋ, ਕਹਿੰਦਾ ਅੱਜ। ਹੁਣ ਉੱਥੇ ਪਹਿਲਾਂ ਦੇਖ ਰੋਕਦੇ ਤੇ ਮਾਹੋ ਮੈਂ ਤਾਂ ਤਿੰਨ ਜਾਣੇ ਚੱਕ ਕੇ ਵੀ ਤੁਹਾਡੇ ਕੋਲ ਨਗਦ ਜਾਣੇ, ਆਧਾਰ ਵਾਲੇ ਹੁੰਦੇ ਤੁਸੀਂ ਚੁਕਾਉਣੀ ਆ।
ਹੂੰ
ਵੀ ਤੂੰ ਚੁਕਾ ਕੇ ਪਾਸੇ ਕਰ, ਤੂੰ ਪੈਸੇ ਪਾ ਨਹੀਂ, ਕਹਿੰਦਾ ਸਾਰਿਆਂ ਨੂੰ ਵੰਡ ਕੇ ਦੇਣੇ ਆਏ ਕਰਨੇ ਆ।
ਹੂੰ
ਅੱਜ ਹੁਣ ਫੋਨ ਕਰਕੇ ਬੁਲਾਉਂਦੇ ਵੀ ਰੇਹ ਲੈ ਜੋ ਆ ਕੇ।
ਮਕਾਉਣਾ ਵੀ ਆ, ਕਿਉਂਕਿ ਸੁਸਾਇਟੀਆਂ ਵਿੱਚ ਵੀ ਬਹੁਤ ਆਇਆ ਵਾ।
ਉਹ ਮਗਾਉਣਾ ਵੀ ਹੁਣ ਦੂਏ ਪਾਸੇ ਨੂੰ ਫਿਕਰ ਪੈ ਗਿਆ। ਸਾਰੇ ਪਾਸੇ ਹੀ ਆ ਗਿਆ ਹੁਣ, ਦੁਕਾਨਾਂ ਆਪ ਨੂੰ ਵੀ ਆ ਗਿਆ।
ਸੁਸਾਇਟੀਆਂ ਵਿੱਚ ਵੀ ਦੇਖ ਲੈ ਵੀ ਹਰੇਕ ਬੰਦੇ ਨੂੰ ਕਿੱਲੇ 'ਤੇ ਦੋ ਦੋ ਥੈਲੇ ਮਿਲੇ, ਠੀਕ ਆ ਕਿ ਨਹੀਂ?
ਹਾਂ,
ਹੁਣ ਜੇ ਆਪਣੀ ਸੁਸਾਇਟੀ 'ਚ ਪੰਜ ਸੌ ਕਿੱਲਾ ਤਾਂ ਹਜ਼ਾਰ ਥੈਲਾ ਆ ਕੇ ਨਿਬੜ ਲਿਆ ਇਹਨਾਂ ਦਾ।
ਨਿਬੜ ਲਿਆ।
ਉਹ ਵੀ ਤਾਂ ਜਾਣਾ ਹੀ ਆ ਕਿਤੇ।
ਹਾਂ, ਉਹੀ ਤਾਂ ਹੈ।
ਹੁਣ ਬਲੈਕ ਤਾਂ ਹੋਣੀ ਨਹੀਂ ਇਹ ਵੀ ਕਿਤੇ ਇਹਨੂੰ ਰੱਖ ਲੂੰਗੇ, ਲੁਕੋ ਕੇ ਖਾ ਲੂੰਗੇ।
ਹੁਣ ਇਹਨਾਂ ਨੂੰ ਆਇਆ ਵੀ ਨਵੇੜ ਹੀ ਹੁਣ ਇਹਨੂੰ।
ਨਵੇੜੀਏ। ਇੱਕ ਹੋਰ ਵੀ ਆ, ਏਦਾਂ ਸੁਸਾਇਟੀ ਵਿੱਚ ਤਾਂ ਆਪਣੇ ਕੱਲ ਵਿਆਜ ਪੈਣਾ, ਉੱਥੇ ਉਹਨਾਂ ਸਿਰ ਪੈਣਾ।
ਹੂੰ
ਉਹਨਾਂ ਨੂੰ ਐ ਵੀ ਪੈਸੇ ਆ ਜਾਵੇ, ਚਾਹੇ ਕਿਸੇ ਦੇ ਖਾਤੇ ਚੜ ਜਾਵੇ।
ਕੱਲ ਕੱਲ ਇਹਨਾਂ ਦਾ ਰੇਹ ਚੱਕ ਹੁੰਦਾ ਦਾ ਸੌ ਥੈਲਾ ਪਿਆ ਦਾ। ਇਹਨਾਂ ਨੇ ਰੋਕਿਆ, ਪਤਾ ਕਿਹੜੇ ਹਿਸਾਬ ਗੱਲ ਹੈ? ਕਹਿੰਦੇ ਤੀਹ ਥੈਲੇ ਦਾ ਟਿੱਬੀ ਸਾਹਿਬ ਗੁਰਦੁਆਰੇ ਵਾਲੇ ਕਹਿ ਗਏ ਉਹਨਾਂ ਨੂੰ ਦੇਣੇ ਆ।
ਕਿਹੜੇ ਕਹਿੰਦੇ ਮਨਸੂਰੇ ਵਾਲਾ
ਮਨਸੂਏ ਵਾਲਾ ਕਹਿੰਦੇ, ਭੈਰੋ ਮਾਜਰੇ ਵਾਲੇ ਕਹਿ ਗਏ ਚਾਲੀ ਥੈਲੇ ਉਹਨਾਂ ਨੂੰ ਦੇਣੇ ਆ ਬਾਬਿਆਂ ਨੂੰ।
ਬਾਬਿਆਂ ਨੂੰ ਹੈ, ਬਾਬਿਆਂ ਨੂੰ।
ਵੀ ਤੀਹ ਮੰਡ ਵਾਲੇ ਕਹਿ ਗਏ, ਕਹਿੰਦਾ ਸੱਤਰ ਸੌ ਹੋਏ ਹੋ ਗਿਆ। ਮੈਂ ਫੇਰ ਤਾਂ ਬਾਈ ਠੀਕ ਆ, ਤੁਹਾਡੇ ਪੂਰੇ ਹੋ ਗਏ।
ਫਿਰ ਤਾਂ ਪੂਰੇ ਆ, ਫਿਰ ਕੋਈ ਚੱਕਰ ਨਹੀਂ।
ਹਾਂ, ਬਸ ਜਿਹੜੀ ਅੱਜ ਗੱਡੀ ਆ ਗਈ ਫਿਰ ਉਹਨਾਂ ਕਰਤੇ ਪੂਰੇ।
ਨਾ ਨਾ, ਰੇਹ ਤਾਂ ਵਾਧੂ ਆ ਗਿਆ ਹੁਣ
ਹਾਂ, ਜਾਣੀ ਆਪਣੇ ਹਲੇ ਬਿਜਾਈ ਚੱਲੀ ਨਹੀਂ ਹੁੰਨੀ ਹੈਗੀ, ਆਪਣੇ ਘੱਟ ਆਪਣੇ ਚੱਲਣੀ ਨਵੰਬਰ ਦੇ ਪਹਿਲੇ ਹਫ਼ਤੇ।
ਪਹਿਲੇ ਹਫਤਾ।
ਸਭ ਨਾਲ ਹਲੇ ਖੇਤ ਉੱਕਣੇ ਪਏ ਆ
ਕੋ ਪਰਾਲੀ ਨਹੀਂ ਲਿਜਾਏ ਪਏ ਯਾਰ, ਮੈਂ ਦੇਖਿਆ ਇੱਧਰਲੇ ਪਾਸੇ ਸਾਡੇ ਪਰਲੇ ਏਰੀਏ 'ਚ ਚੱਕੇ ਨਹੀਂ ਹੋਈ ਕਿਸੇ ਦੀ ਵੀ, ਜੱਸੇ ਦੇ ਸਾਰੇ ਕਿੱਲੇ ਉੱਕਣਾ ਹੀ ਪਏ ਆ।
ਪਰਾਲੀ। ਹਾਂ, ਇੱਥੇ ਲੱਗੇ ਵੀ ਹੈਗੇ ਗੁੱਜਰ ਆ, ਹੁਣ ਉਹਦੇ ਰੇਕ ਮਾਰ ਜਾ ਔਰ ਰੈਕ ਜਾ ਮਾਰਨ ਲੱਗਿਆ ਵਾ ਔਰ ਆਮਨੇ ਦੇ ਖੇਤਾਂ 'ਚ ਨੱਠੇ ਤਾਂ ਫਿਰਦੇ ਬਥੇਰੇ, ਪਰ ਇਹਨਾਂ ਨੇ ਆਪਣੀ ਮਸ਼ੀਨਾਂ ਹੀ ਚੱਲਦੇ ਚੱਕਦੇ ਤਾਂ ਹੈਗੇ, ਪਰ ਲੋਟ ਚ ਨਹੀਂ ਆਉਂਦਾ ਕੰਮ।
ਕਿਤੇ ਹੁਣ ਮਾਰਦਾ ਉੱਥੇ?
ਹਾਂ, ਉੱਥੇ ਲੱਗਿਆ ਵਾ ਰੈਕ ਮਾਰਨ ਉਹ।
ਚਲ ਮੈਂ ਜਾ ਕੇ ਆਉਂਦਾ ਯਾਰ, ਦੇਖ ਕੇ ਆਉਂਦਾ।
ਤਾਰਾਂ ਖੋਲਦੇ, ਸੁੱਚ ਲੱਗੀ ਰਹਿੰਦੇ ਉਹ ਤਾਰ ਰਿਲੇ ਖੋਲ ਕੇ ਰੱਖ।
ਹੂੰ, ਹਜੇ ਬਾਸ ਹੋਈ ਨਹੀਂ ਹੈਗੀ ਹੈ, ਟਾਈਮ ਲੱਗੂ ਜਿਗਣਾ ਲਾਈਟਾਂ ਨੂੰ ਟਾਈਮ ਲੱਗਿਆ।
ਨਾ ਨਾ, ਹੋ ਗਈ ਪਾਸ। ਪਾਸ ਤਾਂ ਹੋ ਗਏ ਹੋਰ।
ਚੱਲ ਰਹਿਣ ਦੇ ਇੰਨੇ, ਕੋਈ ਨਹੀਂ। ਸੀਆਰਡੀ ਕਰਕੇ ਪੰਗੇ ਬਹੁਤ ਇਹਨਾਂ ਦੇ ਯਾਰ। ਔਰ ਇਹ ਕਿਆ ਕਿਆ ਸਿਸਟਮ ਮੰਗਦੀਆਂ ਇਹ।
ਮੈਂ ਤਾਂ ਤਾਂ ਲਵਾਉਂਦਾ ਤਾਂ ਇਹਨੂੰ ਮੈਂ ਵੀ ਸਾਲਾ ਕਿਤੇ ਅਰਥ ਅਰਥ
ਸੈਂਸਰ ਆ ਸਾਰਾ ਹੀ।
ਸਾਰਾ ਸੈਂਸਰ ਸਿਸਟਮ ਆ ਸਾਰਾ ਹੈ।
ਹੋ ਗਿਆ ਮੈਂ ਅਰਥ ਕਰਕੇ ਲਵਾਉਂਦਾ ਵੀ ਕਿਤੇ ਸਪਲਾਈ ਸਪਲੂਈ ਨਾ ਚੱਲ ਜਾਵੇ ਕੋਈ।
ਨਾ ਨਾ, ਉਹ ਤਾਂ ਚੱਲ ਹੈ, ਪਰ ਐਂ ਤਾਂ ਪੰਗੇ ਆਹ ਵੀ ਸੈਂਸਰ ਸਿਸਟਮ ਆ ਇਹ।
ਉਹ ਤਾਰ ਸਾਡੀ ਥੋੜੀ ਉਹ ਰਹਿ ਗਈ ਜੀ, ਤਾਰ ਲੈ ਕੇ ਆਉਂਗੇ ਫਿਰ, ਤਾਰ ਪਾ ਕੇ ਦੂਈ ਲੁੱਟ ਲਾ ਦੂੰ।
ਚਲੋ ਕਰੰਟ ਵਾਲੀ ਜਗਾੜ ਵੱਲ ਚੱਕ ਕੇ ਹੋਊਗਾ ਫਿਰ।
ਚਲੋ ਐਂ ਹੱਲ ਤਾਂ ਹਰੇਕ ਚੀਜ਼ ਦਾ ਹੈਗਾ ਹੀ ਆ।
ਹਾਂ ਤਾਂ ਹੈਗਾ ਹੀ ਹੈਗਾ ਹੈ,
ਜਦ ਹੁਣ ਇਹ ਦੂਏ ਬਣਨ ਲੱਗ ਗਏ ਜਿਹੜੇ ਇਹ ਚੱਕ ਤੇ ਸਭ ਕੁਝ, ਕਿਸੇ ਦਾ ਯੂਰੀਆ ਚੱਕਤਾ, ਕਿਸੇ ਦਾ ਕੁਛ ਚੱਕਤਾ।
ਸਾਰੇ ਹੱਲ ਹੈ ਜੀ।
ਇਹਨੂੰ ਲੱਗੀ ਰਹਿਣ ਦੇ ਸੁੱਚ ਨੂੰ, ਮੈਂ ਕਹਿੰਦਾ ਐਵੇਂ ਨਾ
ਸੁੱਚ ਤਾਂ ਲੱਗੀ ਰਹਿਣ ਦੇ, ਸੁੱਚ ਕਾਹਨੂੰ ਖੋਲਣੀ ਆ,
ਲੱਗੀ ਰਹਿਣ
ਕਰਦੀ ਆ।
ਫੇਰ ਲਾਉਂਦਾ ਫਿਰੂੰਗਾ।
ਜਿਹੜਾ ਮੇਨ ਕੰਮ ਉਹ ਕਰਦੀ ਪਹਿਲਾਂ।
ਪਹਿਲਾਂ ਲਾਈਟਾਂ ਲਾਈ ਦੀਆਂ ਮੁੰਡੇ ਦੀਆਂ ਜਿਹੜੀਆਂ ਜ਼ਰੂਰੀ ਆ। ਸਵਾਰ ਹੋ ਗਈ ਇੰਨਾ
ਇੰਨਾ ਵੀ ਤਾਂ ਇੰਨਾ ਸਬਰ ਰੱਖਿਆ
ਚੱਲ ਪਈ ਆ,
ਬਸ ਫਿਰ ਜੇ ਚੱਲ ਪਈਆਂ ਇਹਦਾ ਚਲਾਉਣੀਆਂ ਤੀਆਂ, ਇਹ ਵੀ ਚੱਲ ਪੈਣੀ, ਟਾਈਮ ਲੱਗੂ।
ਨਾ ਚੱਲ ਬਣੀ ਚੱਲ
ਉਹੀ ਕਿਹਾ ਮੈਂ।
ਚੱਲ ਵੀ ਸੁੱਚ ਦਾ ਤਾਰ ਘਟ ਗਈ, ਸੁੱਚ ਚੱਲਦੀ ਸਾਰੀ
ਤਾਰ ਘਟ ਕੇ ਸੋਚਿਆ ਚੱਲ ਪਈ।
ਹੂੰ
ਸਾਈਡ ਤੇ ਲੱਗ ਕੇ ਚੱਲਣੀ ਆ ਸੁੱਚ ਕਰੰਟ ਬਸ।
ਨਾ ਨਾ ਚੱਲੂ ਅਗਲੀ ਵਾਰੀ ਸਹੀ ਦਸ ਦਿਨ ਤੱਕ।
ਹੋਰ ਬੜਾ ਵਧਾ ਲਿਆਉਂਗਾ ਟੋਟਾ ਥੋੜਾ ਜਿਹਾ
ਉਹ ਤਾਂ ਮੈਂ ਲਿਆਉਂਗਾ, ਮੇਰੇ ਕੋਲ ਪਈ ਹੈ ਘਰ ਟੋਟਾ ਪਾ ਦੂੰਗਾ,
ਬਸ।
ਐਡਾ ਕੋਈ ਚੱਕਰ ਨਹੀਂ।
ਹੂੰ
ਅੰਦਰ ਤਾਂ ਗੱਡੀ ਓ ਲੱਗਦੀ ਹੁਣ।
ਜਹਾਜ਼ ਆ ਜਹਾਜ਼, ਬਸ ਆਹੀ ਪੰਗੇ ਆ ਜਿਹੜੇ ਆ ਜਿਹੜੇ ਆ ਲਿਖੇ ਵੀ ਉਹਦੇ ਕਹਾਣੇ ਸੈਂਸਰਾਂ ਵਾਲੇ, ਇਹੀ ਮਾਰਦੇ ਆ, ਹੋਰ ਕੁਛ ਨਹੀਂ।
ਸਾਫ ਸਫਾਈ ਜੋ ਵੀ ਜਾਣਨਾ ਕੇ ਦੇਖਦੇ ਨੇ ਵੀ ਠੀਕ ਹੈ। ਹੂੰ
ਵੈਸੇ ਤਾਰਾਂ ਤਾਰਾਂ ਕਰਦੀ ਆਪਾਂ ਫਿਰ ਵੀ ਕੱਟ ਮਾਰ ਗਏ ਉੱਪਰ ਦੋ ਤਿੰਨ।
ਆਹ ਕਿਆ ਚੀਜ਼ ਆ,
ਇਹਨੂੰ ਹੱਥ ਤੇ ਮਾਰਦੀ, ਮੈਂ ਦੇਖਾਂ ਕਿੱਥੇ ਜਾਂਦੀ
ਗਰਦ ਗੁਰਦ ਵੀ ਹੋਣੇ ਅੰਦਰ ਜਾਣ ਦੇ।
ਜਮੇ ਅੰਦਰ ਨਾ ਜਾਵੇ ਵੀ ਕਰਦਾ ਹਨਾ ਗਾਹਾਂ। ਚੀਜ਼ਾਂ ਦਾ ਸਿਸਟਮ ਤਾਂ ਬਹੁਤ ਕਰਿਆ ਵਾ। ਇਹ ਪੈਣੀ ਲੱਗੇ ਫਰਸ਼ ਵੀਰ ਕਿ ਹੁਣ ਲਾਏ?
ਨਾ ਨਾ, ਪਹਿਲੀ ਏਜੰਸੀ ਲੱਗ ਦਿੰਦੀ ਹੈ।
ਮੈਂ ਕਿਹਾ ਏਸੀ ਵਾਲਿਆਂ ਨੇ ਲਾਤੇ ਵੀ ਗਰਦ ਨਾ ਜਾਵੇ ਉਧਰ ਨੂੰ ਨੇੜੇ।
ਉਹਨੂੰ ਤਾਂ ਕੋਈ ਚੱਕਰ ਨਹੀਂ ਅਸੀਂ ਨੂੰ, ਇਹਦਾ ਤਾਂ ਕੋਈ ਚੱਕਰ ਹੀ ਨਹੀਂ, ਤਾਂ ਪਾਈਪਾਂ 'ਚ ਘੁੰਮਦੀਆਂ ਇਹਦੇ ਉਹਨੂੰ ਚੱਕਰ ਜਿਹੜਾ ਉੱਪਰ
ਹੂੰ ਆ ਉੱਪਰਲੇ ਨੂੰ,
ਉਰੇ ਥੋੜੋ ਖਿੱਚਣਾ ਇਹਨੇ, ਉਹਨੇ ਉੱਪਰ ਤੇ ਖਿੱਚਣਾ।
ਆ ਉੱਪਰ ਤੇ ਉੱਪਰ ਹਵਾ। ਚੱਲ।